ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 9ਵਾਂ ਚੱਕਰ ਅਭਿਆਸ ਨੰਬਰ 9.3 ਤੇ ਇਸ ਦਾ ਪੰਜਵਾਂ ਸਵਾਲ ਅਸੀਂ ਕਰਾਂਗੇ। ਤੇ ਬੱਚਿਓ, ਇਸ ਸਵਾਲ ਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਦੋਨੋਂ ਵਿਧੀਆਂ ਰਾਹੀਂ ਦੱਸੇ ਗਏ ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਬੱਚਿਓ, ਸਵਾਲ ਹੈਗਾ ਹੈ ਚਿੱਤਰ 10.39 ਵਿੱਚ, ਇਹ ਚਿੱਤਰ ਤੁਹਾਡੀ ਕਿਤਾਬ ਵਿੱਚ ਦਿੱਤਾ ਹੋਇਆ ਇੱਦਾਂ, ਇੱਕ ਚੱਕਰ ਤੇ A, B, C ਅਤੇ D ਚਾਰ ਬਿੰਦੂ ਹਨ। ਸੋ A, B, C ਤੇ D ਇਹ ਇਸ ਚੱਕਰ ਤੇ ਚਾਰ ਬਿੰਦੂ ਨੇ। AC ਅਤੇ BD, AC ਅਤੇ BD, AC ਅਤੇ BD ਇੱਕ ਬਿੰਦੂ E ਉੱਤੇ ਇਸ ਤਰ੍ਹਾਂ ਕੱਟਦੇ ਹਨ। ਇਹ E ਦੇ ਉੱਤੇ ਕੱਟਦੇ ਪਏ ਨੇ, ਦੇਖੋ ਕਿ BEC, BEC ਇਹ ਵਾਲਾ ਕੋਣ ਜਿਹੜਾ ਹੈ 130 ਡਿਗਰੀ ਹੈਗਾ ਅਤੇ ECD ਅਤੇ ECD ਇਹ ਵਾਲਾ ਕੋਣ ਜਿਹੜਾ ਹੈ 20 ਡਿਗਰੀ ਹੈਗਾ। ਕੋਣ BAC ਪਤਾ ਕਰੋ। ਸੋ BAC ਇਹ ਵਾਲਾ ਕੋਣ ਅਸੀਂ ਪਤਾ ਕਰਨਾ ਹੈ। ਸੋ ਬੱਚਿਓ, ਬੜਾ ਹੀ ਰੋਚਕ ਅਤੇ ਵਧੀਆ ਸਵਾਲ ਹੈਗਾ। ਤੇ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 9ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ 9th math notes, ਫਿਰ ਇੱਕ ਹੈਗੀ ਹੈ 9th science English medium ਵਿੱਚ, ਇੱਕ ਹੈਗੀ 9th math English medium ਦੇ ਵਿੱਚ, ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਤੇ ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ math shortcuts and tricks Punjabi English ਰਲਵੇਂ medium ਦੇ ਵਿੱਚ, ਤੇ ਫਿਰ ਬੱਚੇ ਇੱਕ ਹੈਗੀ ਹੈ 9th English MCB, ਇੱਕ ਹੈਗੀ ਹੈ 9th English literature, ਇੱਕ ਹੈਗੀ ਹੈ 9th grammar, ਤੇ ਬੱਚਿਓ ਇੱਕ ਹੈਗੀ ਹੈ ਐਬਰੀਵੇਸ਼ਨਸ ਜੋ ਕਿ ਜਨਰਲ ਨੌਲੇਜ ਦਾ ਖਜ਼ਾਨਾ ਹੈ। ਸੋ ਤੁਸੀਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਵਿੱਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਸੋ ਦੇਖੀਏ ਹੁਣ ਬੱਚਿਓ ਇਹਦਾ ਹੱਲ। ਸੋ ਪਹਿਲੀ ਵਿਧੀ ਇਸ ਤਰ੍ਹਾਂ ਦਿੱਤਾ ਹੈ, ਕੋਣ ACD ਬਰਾਬਰ 20 ਡਿਗਰੀ ਅਤੇ BEC ਕੋਣ ਬਰਾਬਰ 130 ਡਿਗਰੀ ਹੈ, ਸਾਨੂੰ ਦਿੱਤਾ ਹੋਇਆ ਹੈ। ਹੁਣ ਕੋਣ ABD ਬਰਾਬਰ ਕੋਣ ACD, ਕੋਣ ABD ਬਰਾਬਰ ਕੋਣ ACD ਕਿਉਂ? ਚਾਪ AD ਦੁਆਰਾ ਬਣਾਏ ਇੱਕ ਚੱਕਰ ਖੰਡ ਤੇ ਕੋਣ, ਇਹ ਦੇਖੋ ਚਾਪ ਹੈਗੀ ਹੈ AD, A ਨੂੰ ਜੋੜਿਆ ਇੱਥੇ B ਨਾਲ ਤੇ ਇੱਥੇ ਇਹ ਵਾਲਾ ਇਹ ਕੋਣ ਬਣ ਗਿਆ ਇਹ, ਤੇ ਫਿਰ ਇਸੀ ਚਾਪ ਦੇ ਨਾਲ ਇਹ ਵਾਲਾ ਕੋਣ ਬਣਦਾ ਪਿਆ ACD। ਸੋ ਬੱਚਿਓ ABD ਜਿਹੜਾ ਹੈ ਉਹ ACD ਦੇ ਬਰਾਬਰ ਹੋਏਗਾ, ਕਿਉਂਕਿ ਇੱਕੋ ਚੱਕਰ ਖੰਡ ਦੇ ਇਹ ਕੋਣ ਹਨ ਤੇ ਇੱਕੋ ਚੱਕਰ ਖੰਡ ਦੇ ਕੋਣ ਜਿਹੜੇ ਨੇ ਬੱਚਿਓ ਉਹ ਬਰਾਬਰ ਹੁੰਦੇ ਹਨ। ਠੀਕ ਹੈ, ਇਹ ਇਕੱਲਾ B ਦੀ ਕਿਤੇ ਵੀ ਇੱਥੇ ਲੈ ਲੈਂਦੇ।
A ਤੋਂ ਲੈ ਕੇ D ਤੱਕ ਬੱਚਿਓ ਕੋਈ ਵੀ ਬਿੰਦੂ ਲੈ ਕੇ ਅਸੀਂ ਅਗਰ ਕੋਣ ਬਣਾਉਂਦੇ ਇਦਾਂ ਕਰਕੇ, ਤੇ ਉਹ ਕੋਣ 20 ਡਿਗਰੀ ਦਾ ਹੀ ਹੋਣਾ ਸੀ, ਠੀਕ ਹੈ। ਸੋ ਨਾਲੇ ਕੋਣ AEB ਜਮਾ BEC ਬਰਾਬਰ 180 ਡਿਗਰੀ, AEB ਤੇ BEC, ਇਹ ਬੱਚਿਓ ਕੋਣ ਦਾ ਜੋੜ 180 ਡਿਗਰੀ, ਕਿਉਂ? ਰੇਖੀ ਜੋੜਾ, ਠੀਕ ਹੈ। ਸੋ ਕੋਣ AEB ਕਿਹਦੇ ਬਰਾਬਰ ਹੋ ਜਾਏਗਾ? 180 ਘਟਾ BEC, ਤੇ BEC 130 ਦਿੱਤਾ ਹੋਇਆ ਹੈ, ਸੋ 180 ਘਟਾ 130 ਬਰਾਬਰ 50 ਡਿਗਰੀ ਸਾਡਾ ਕੋਣ ਆ ਗਿਆ AEB, ਇਹ ਵਾਲਾ ਕੋਣ ਆ ਗਿਆ। ਹੁਣ ਤ੍ਰਿਭੁਜ ABE ਵਿੱਚ, ਇਹ ਤ੍ਰਿਭੁਜ ABE ਦੇ ਵਿੱਚ ਇਹ ਵਾਲਾ ਕੋਣ BAE ਜਮਾ ਕੋਣ ABE ਜਮਾ ਕੋਣ AEB ਬਰਾਬਰ 180 ਡਿਗਰੀ। ਕਿਉਂ? ਤ੍ਰਿਭੁਜ ਕੋਣ ਜੋੜ ਗੁਣ, ਕਿਸੇ ਵੀ ਤ੍ਰਿਭੁਜ ਦੇ ਤਿੰਨੋਂ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਸੋ BAE ਬਰਾਬਰ ਹੋ ਗਿਆ ਬੱਚਿਓ 180 ਡਿਗਰੀ ਘਟਾ ABE ਘਟਾ AEB ਘਟਾ AEB, ABE ਘਟਾ AEB। ਸੋ ABE ਅਸੀਂ ਪਤਾ ਲਗਾ ਲਿਆ 20 ਡਿਗਰੀ, ਇਹ ਦਿੱਤਾ ਹੋਇਆ ਪਤਾ ਲਗਾਇਆ ਅਸੀਂ, ਤੇ AEB ਵੀ ਅਸੀਂ ਪਤਾ ਲਗਾਇਆ 50 ਡਿਗਰੀ। ਸੋ 20 ਔਰ 50 ਕਿੰਨਾ ਹੋ ਗਿਆ? 70। 180 ਚੋਂ 70 ਗਿਆ 110 ਡਿਗਰੀ। ਇਹ ਸਾਡਾ ਆ ਗਿਆ ਕੋਣ BAE, BAE। ਤੇ ਬੱਚੇ ਉਹਨਾਂ ਨੇ BAC ਕਿਹਾ ਸੀ, ਸੋ E ਨੂੰ ਅੱਗੇ ਵਧਾ ਦਿਓ, C ਹੋ ਗਿਆ, BAC। ਇਸ ਤਰ੍ਹਾਂ ਕੋਣ BAC ਬਰਾਬਰ BAE, ਇਹ BAC ਜਿਹੜਾ ਹੈ ਬੱਚਿਓ ਇਹ BAE ਦੇ ਬਰਾਬਰ ਹੀ ਹੋਏਗਾ, ਤੇ ਕਿੰਨਾ? 110 ਡਿਗਰੀ। ਇਹ ਸਾਡਾ ਆ ਗਿਆ ਜਵਾਬ। ਸੋ ਇੱਕ ਤਰੀਕਾ ਤੇ ਬੱਚਿਓ ਇਹ ਹੈਗਾ। ਆਓ ਹੁਣ ਅਸੀਂ ਦੂਜੀ ਵਿਧੀ ਦੇ ਨਾਲ ਕਰਦੇ ਹਾਂ। ਦੂਜੀ ਵਿਧੀ, ਸੋ ਦੂਜੀ ਵਿਧੀ, ਕੋਣ ACD ਬਰਾਬਰ 20 ਡਿਗਰੀ ਅਤੇ ਕੋਣ BEC ਬਰਾਬਰ 130 ਡਿਗਰੀ ਦਿੱਤਾ ਹੈ। ਹੁਣ ਕੋਣ BEC ਬਰਾਬਰ CDE ਜਮਾ ECD, ਇਹ ਦੇਖੋ ਇਹ ਜਿਹੜਾ ਕੋਣ ਹੈ ਬੱਚਿਓ BEC, ਇਹ ਇਸ ਕੋਣ ਦੇ ਤੇ ਇਸ ਕੋਣ ਦੇ ਜੋੜ ਦੇ ਬਰਾਬਰ ਹੋਏਗਾ। ਕਿਉਂ? ਇਹ ਤੇ ਬੱਚਿਓ ਸੱਤਵੀਂ ਜਮਾਤ ਵਿੱਚ ਅਸੀਂ ਪੜ੍ਹਦੇ ਆ ਰਹੇ ਹਾਂ, ਤ੍ਰਿਭੁਜ ਦਾ ਬਾਹਰੀ ਕੋਣ ਬਰਾਬਰ ਅੰਦਰਲੇ ਸਨਮੁਖ ਕੋਣ ਜੋੜ, ਸਨਮੁਖ ਇੱਥੇ, ਠੀਕ ਹੈ। ਸੋ ਅੰਦਰਲੇ ਜੋ ਸਨਮੁਖ ਕੋਣ ਨੇ, ਹੁਣ ਦੇਖੋ ਇਹ ਕੋਣ ਹੈ ਬੱਚਿਓ, ਇਹਦੇ ਸਨਮੁਖ ਕੋਣ ਕਿਹੜਾ? ਇੱਕ ਇਹ ਵਾਲਾ ਹੈਗਾ ਤੇ ਇੱਕ ਇਹ ਵਾਲਾ ਕੋਣ ਹੈ, ਇਹ ਦੋਨਾਂ ਕੋਣਾਂ ਦੇ ਜੋੜ ਦੇ ਬਰਾਬਰ ਹੈ, ਬਾਹਰੀ ਕੋਣ ਹੋਏਗਾ। ਇਹ ਅਸੀਂ ਸਿੱਖ ਚੁੱਕੇ ਹਾਂ ਛੋਟੀ ਜਮਾਤਾਂ ਵਿੱਚ। ਸੋ ਕੋਣ CDE, ਜਿਹੜਾ ਕੋਣ CDE ਹੈ ਕਿਹਦੇ ਬਰਾਬਰ ਹੋਏਗਾ? ਇਸ ਕੋਣ ਚੋਂ ਇਹ ਵਾਲਾ ਕੋਣ ਘਟਾ ਦੇਵੋ, ਕੋਣ BEC ਘਟਾ ਕੋਣ ECD। ਇਹ ਦੇਖੋ CDE ਮੈਂ ਖੱਬੇ ਪਾਸੇ ਲੈਣ ਮੜੀ ਜੇ ਇੱਥੇ ਰੱਖੀਏ ਤੇ ਬੱਚਿਓ BEC ਘਟਾ ECD, BEC ਘਟਾ ECD। ਸੋ BEC ਕਿਹਦੇ ਬਰਾਬਰ ਹੈ? 130 ਡਿਗਰੀ ਦੇ ਬਰਾਬਰ। ECD ਦਿੱਤਾ ਹੋਇਆ ਹੈ 20 ਡਿਗਰੀ, ਸੋ 130 ਜੋ 20 ਡਿਗਰੀ ਹੈ ਕਿੰਨਾ ਹੋ ਗਿਆ? 110 ਡਿਗਰੀ। ਸੋ ਇਹ ਕੋਣ ਕਿਹਦੇ ਬਰਾਬਰ ਹੈ ਬੱਚਿਓ? 110 ਡਿਗਰੀ। ਜਾਂ CDB ਬਰਾਬਰ CDE, ਹੁਣ ਇਹ ਬੱਚਿਓ CDE ਜਿਹੜਾ ਹੈ, ਇਹ CDB ਦੇ ਬਰਾਬਰ ਹੈ, ਇੱਥੇ ਤੱਕ ਲੈ ਲਓ ਇਹਨੂੰ। ਸੋ CDB ਬਰਾਬਰ CDE ਬਰਾਬਰ 110 ਡਿਗਰੀ, ਮਤਲਬ ਅਸੀਂ ਸਿੱਧਾ ਲੈ ਸਕਦੇ ਹਾਂ ਪੂਰਾ। ਹੁਣ ਬੱਚਿਓ BC ਜੀਵਾ ਹੈਗੀ ਹੈ, ਸੋ ਇਹ ਜਿਹੜਾ ਇੱਕ ਆਪਣਾ ਚੱਕਰੀ ਖੰਡ ਹੋ ਗਿਆ। ਸੋ ਇਹ ਤੇ ਜਿੰਨੇ ਕੋਣ ਬਣ ਗਏ ਇਸ ਜੀਵਾ ਦੇ ਨਾਲ, ਉਹ ਸਾਰੇ ਬਰਾਬਰ ਹੀ ਹੋਣਗੇ। ਹੁਣ ਕੋਣ BAC, ਹੁਣ ਕੋਣ BAC ਬਰਾਬਰ ਕੋਣ BDC ਜਾਂ CDB ਬਰਾਬਰ CDB ਤੇ ਬਰਾਬਰ 110 ਡਿਗਰੀ। ਇਹ ਅਸੀਂ 110 ਡਿਗਰੀ ਪਤਾ ਲਗਾਇਆ, ਸੋ ਇਹ ਵੀ 110 ਡਿਗਰੀ ਹੋ ਜਾਏਗਾ। ਕਿਉਂ? ਜੀਵਾ BC ਦੁਆਰਾ ਬਣਾਏ ਇੱਕ ਚੱਕਰ ਖੰਡ ਦੇ ਕੋਣ। ਇਸ ਤਰ੍ਹਾਂ ਕੋਣ BAE, ਕੋਣ BAE ਬਰਾਬਰ BAC ਬਰਾਬਰ BAC ਬਰਾਬਰ 180 ਡਿਗਰੀ, ਇਹ ਬਰਾਬਰ 110 ਡਿਗਰੀ। ਸੋ ਇਸ ਤਰ੍ਹਾਂ ਸਾਡੇ ਬੱਚਿਓ, ਚਾਹੇ ਤੁਸੀਂ ਉਹਨੂੰ BAE ਕਹਿ ਦੇਵੋ ਜਾਂ ਤੁਸੀਂ BAC ਕਹਿ ਦੇਵੋ, ਸਾਡਾ ਇਹ ਕੋਣ ਜਿਹੜਾ ਹੈ ਉਹ ਬੱਚਿਓ 110 ਡਿਗਰੀ ਦੇ ਬਰਾਬਰ ਹੈ। ਸੋ ਬੱਚਿਓ, ਇਸ ਤਰ੍ਹਾਂ ਦੋ ਢੰਗ ਦੇ ਨਾਲ ਅਸੀਂ ਇਹ ਵਾਲਾ ਸਵਾਲ ਕਰ ਸਕਦੇ ਹਾਂ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੀ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।